ਠੇਕੇਦਾਰੀ ਬੰਦ ਕਰੋ, ਬੰਦ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਬਟਾਲਾ ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਟਾਲਾ ਨਗਰ ਨਿਗਮ ਮੁਰਦਾਬਾਦ। ਚੋਰ ਬਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਚੇ ਨਗਰ ਨਿਗਮ ਬਟਾਲਾ, ਨਗਰ ਨਿਗਮ ਬਟਾਲਾ, ਨਗਰ ਨਿਗਮ ਬਟਾਲਾ, ਨਗਰ ਨਿਗਮ ਬਟਾਲਾ। ਵਿਰੋਧ ਕਰਦੇ ਆ, ਠੀਕ ਆ ਜੀ। ਪੂਰੇ ਪੰਜਾਬ 'ਚ ਜਦੋਂ ਕਿਤੇ ਵੀ ਠੇਕਾ ਨਹੀਂ ਹੈਗਾ ਤੇ ਇੱਥੇ ਬਟਾਲੇ ਦੇ ਵਿੱਚ ਇਹ ਠੇਕੇਦਾਰੀ ਦੇ ਵਿੱਚ ਸਾਨੂੰ ਕਿੱਦਾਂ ਲਿਆ ਗਿਆ ਰਿਹਾ ਇੱਥੇ? ਠੇਕੇਦਾਰੀ, ਠੇਕੇਦਾਰੀ, ਚੋਰ ਬਜ਼ਾਰੀ। ਸਾਡੇ ਵਿੱਚ ਹੁਣ ਸਾਡੇ ਚੇਅਰਮੈਨ ਸਾਹਿਬ ਕੇ ਮਲਹੋਤਰਾ ਜੀ ਤੁਹਾਡੇ ਨਾਲ ਦੋ ਮਿੰਟ ਸਬਰ ਕਰਨ।
ਪੰਜਾਬ ਕੱਚੇ ਬੰਦੇ ਧੱਕੇਸ਼ਾਹੀ, ਧੱਕੇਸ਼ਾਹੀ, ਧੱਕੇਸ਼ਾਹੀ ਦੇ ਵਿੱਚ ਅਸੀਂ ਦਿਨ ਬਦਲੀ ਦਿਨ ਪਿੱਛੇ ਜਾ ਰਹੇ ਹਾਂ। ਤੋ ਦੋਸਤੋ, ਮੈਂ ਇੱਕ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਜੇ ਇਸੇ ਤਰ੍ਹਾਂ ਕਿਤੇ ਧੱਕੇਸ਼ਾਹੀ ਥੋਪੀ ਗਈ ਤੇ ਅਸੀਂ ਕਦੀ ਵੀ ਜ਼ਿੰਦਗੀ ਦੇ ਵਿੱਚ ਉੱਠ ਨਹੀਂ ਸਕਦੇ।
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ। ਨਿਗਮ ਬਟਾਲਾ, ਇਹ ਬੋਲਣਾ, ਨਗਰ ਨਿਗਮ ਬਟਾਲਾ ਠੇਕੇਦਾਰੀ ਬੰਦ ਕਰੋ, ਠੇਕੇ
ਠੇਕੇਦਾਰੀ ਹੋਣ ਦੇ ਸੰਬੰਧ ਦੇ ਵਿੱਚ ਕੱਢਿਆ ਗਿਆ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਠੇਕੇਦਾਰੀ ਦਾ ਵਿਰੋਧ ਕੀਤਾ ਗਿਆ ਹੈ ਔਰ ਵੱਖ-ਵੱਖ ਸ਼ਹਿਰਾਂ 'ਚ, ਕਮੇਟੀਆਂ 'ਚ, ਕਾਰਪੋਰੇਸ਼ਨਾਂ 'ਚ ਠੇਕੇਦਾਰੀ ਤੋਂ ਤੋੜ ਕੇ ਉਹਨਾਂ ਨੂੰ ਕੰਟਰੈਕਟ ਤੇ ਭਰਤੀ ਕਰ ਦਿੱਤੀ ਗਈ ਹੈ। ਪਰ ਇੱਕ ਨਗਰ ਨਿਗਮ ਬਟਾਲਾ ਹੈ ਜਿੱਥੇ ਹੁਣ ਤੱਕ ਕਰਮਚਾਰੀਆਂ ਨੂੰ ਕੰਟਰੈਕਟ ਤੇ ਭਰਤੀ ਨਹੀਂ ਕੀਤਾ ਗਿਆ ਔਰ ਉਹਨਾਂ ਕਰਮਚਾਰੀਆਂ ਨੂੰ ਦੁਬਾਰਾ ਤੋਂ ਠੇਕੇ ਤੇ ਲਿੱਤਾ ਜਾ ਰਿਹਾ ਹੈ। ਔਰ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਨੇ ਬੀਤੇ ਸੈਸ਼ਨ 'ਚ ਐਲਾਨ ਕੀਤਾ ਸੀ ਕਿ ਕੱਚੇ ਕਰਮਚਾਰੀਆਂ ਨੂੰ ਠੇਕੇਦਾਰੀ ਖਤਮ ਕਰਕੇ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਏਗਾ, ਪਰ ਸਾਡੇ ਮਾਨਯੋਗ ਐਮਐਲਏ ਬਟਾਲਾ ਦੇ ਸ਼ੈਰੀ ਕਲਸੀ ਜੀ ਉਹ ਦੁਬਾਰਾ ਤੋਂ ਠੇਕਾ ਕਰਾਉਣ ਜਾ ਰਹੇ ਹੈ। ਔਰ ਇਸ ਦੇ ਸੰਬੰਧ ਦੇ ਵਿੱਚ ਨਗਰ ਨਿਗਮ ਕਮਿਸ਼ਨਰ ਮੈਡਮ ਜੀ ਨੂੰ ਵੀ ਇੱਕ ਮੰਗ ਪੱਤਰ ਸੌਂਪਿਆ ਗਿਆ ਸੀ, ਜਿਹਦੇ ਤੇ ਅੱਜ ਤੱਕ ਸਾਨੂੰ ਕੋਈ ਤਸੱਲੀ ਬਖਸ਼ ਕੋਈ ਜਵਾਬ ਨਹੀਂ ਆਇਆ। ਔਰ ਇਸੇ ਲੜੀ ਦੇ ਤਹਿਤ ਸਾਡੀ ਸਫਾਈ ਸੇਵਕ ਯੂਨੀਅਨ ਪੰਜਾਬ ਵੱਲੋਂ ਸਪੈਸ਼ਲ ਤੌਰ ਤੇ ਬਟਾਲੇ ਵੱਲੋਂ ਲੋਕਲ ਬਾਡੀ ਡਾਇਰੈਕਟਰ ਪੁਨੀਤ ਗੋਇਲ ਜੀ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਸੀ ਔਰ ਉਸ ਮੰਗ ਪੱਤਰ ਰਾਹੀਂ ਇਹ ਜਾਣੂ ਕਰਵਾਇਆ ਗਿਆ ਸੀ ਕਿ ਜੇ ਮੁੜ ਤੋਂ ਨਗਰ ਨਿਗਮ ਬਟਾਲਾ ਦੇ ਵਿੱਚ ਠੇਕਾ ਕੀਤਾ ਗਿਆ ਤੇ ਉਹਦਾ ਇੱਕ ਸਖਤ ਵਿਰੋਧ ਕੀਤਾ ਜਾਏਗਾ ਔਰ ਜੇਕਰ ਸਾਡੀ ਗੱਲ ਤੇ ਕਿਸੇ ਨੇ ਅਮਲ ਨਾ ਕੀਤਾ ਤੇ ਸੰਪੂਰਨ ਤੌਰ ਤੇ ਬਟਾਲਾ ਨਗਰ ਨਿਗਮ ਪ੍ਰਸ਼ਾਸਨ ਬੰਦ ਕਰ ਦਿਆਂਗੇ, ਸਫਾਈ ਵਿਵਸਥਾ ਬੰਦ ਕਰ ਦਿਆਂਗੇ। ਦੇਖੋ ਜੀ, ਅਸੀਂ ਡਿਸਟ੍ਰਿਕਟ gurdaspur ਨੂੰ ਬਿਲੋਂਗ ਕਰਦੇ ਹਾਂ। ਮੈਂ ਪੱਤਰਕਾਰ ਸਾਥੀਆਂ ਦੇ ਸਾਹਮਣੇ ਇਹ ਬਿਆਨ ਕਰਨਾ ਚਾਹੁੰਦਾ ਵਾਂ ਕਿ ਡਿਸਟ੍ਰਿਕਟ gurdaspur ਦੇ ਵਿੱਚ gurdaspur, ਧਾਰੀਵਾਲ, ਅੱਗੇ ਦੀਨਾਨਗਰ, ਕਾਦੀਆਂ, ਇਹ ਵੀ ਜਿਹੜੇ ਛੋਟੇ ਛੋਟੇ ਸ਼ਹਿਰ ਆ, ਉਹ ਵੀ ਕੰਟਰੈਕਟ ਦੀ ਭਰਤੀ ਹੋਇਆਂ ਨੂੰ ਅੱਜ ਸੱਤ ਅੱਠ ਮਹੀਨੇ ਹੋ ਗਏ ਤਨਖਾਹ ਲੈ ਰਹੇ। ਔਰ ਨਗਰ ਨਿਗਮ ਕਮੇਟੀ ਕਾਰਪੋਰੇਸ਼ਨ ਬਟਾਲਾ ਹੀ ਆ ਕਿ ਜਿੱਥੇ ਹੱਲੇ ਵੀ ਠੇਕੇਦਾਰੀ ਕੀਤੀ ਜਾ ਰਹੀ ਹੈ ਔਰ ਮੁੜ ਤੋਂ ਵੀ ਇੱਕ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ ਠੇਕੇਦਾਰੀ ਨੂੰ ਦੁਬਾਰਾ ਚਲਾਉਣ ਲਈ। ਕਾਰਪੋਰੇਸ਼ਨ ਕਮੇਟੀ ਬਣੀ ਹੈ ਬਟਾਲਾ ਔਰ ਕਾਰਪੋਰੇਸ਼ਨ ਕਮੇਟੀ ਬਣਨ ਦੇ ਨਾਲ ਕਰਮਚਾਰੀਆਂ ਨੂੰ ਉਹ ਸੁੱਖ ਸਹੂਲਤਾਂ ਤੇ ਨਹੀਂ ਮਿਲੀਆਂ, ਸਿਰਫ ਇੱਕ ਨਾਮ ਦਾ ਦਰਜਾ ਦਿੱਤਾ ਗਿਆ ਕਾਰਪੋਰੇਸ਼ਨ। ਔਰ ਜਦੋਂ ਜਦੋਂ ਇੱਕ ਨਾਲ ਦੇ ਨਾਲ ਇੱਕ ਗੱਲ ਹੋਰ ਕਰਨਾ ਚਾਹਾਂਗਾ ਕਿ ਜਿਹੜਾ ਲੋਕਲ ਪੱਧਰ ਤੇ ਮੁਜ਼ਾਹਰਾ ਹੋ ਰਿਹਾ ਵਾ, ਇਹਦੇ ਵਿੱਚ ਕਈ ਲੋਕਲ ਪੱਧਰ ਦੀਆਂ ਮੁਸ਼ਕਲਾਂ ਵਾ ਜਿਹੜੀਆਂ ਅਫਸਰਾਂ ਨੂੰ ਜਾਣੂ ਕਰਵਾਈਆਂ ਜਾਂਦੀਆਂ, ਪਰ ਅਫਸਰ ਗੌਰ ਨਹੀਂ ਕਰਦੇ, ਜਿਨ੍ਹਾਂ ਵਿੱਚੋਂ ਕਿ ਸਾਡੇ ਕਈ ਸਫਾਈ ਕਰਮਚਾਰੀ, ਲਗਭਗ ਪੰਜ ਤੋਂ ਛੇ ਕਰਮਚਾਰੀ ਐਸੇ ਆ ਜਿਨ੍ਹਾਂ ਦੀ ਡੈਥ ਕੇਸ ਹੋਈ ਨੂੰ ਦੋ ਢਾਈ ਸਾਲ ਹੋ ਚੱਲੇ ਆ, ਪਰ ਤਰਸ ਦੇ ਆਧਾਰ ਤੇ ਜਿਹੜੀ ਉਹਨਾਂ ਨੂੰ ਸਰਕਾਰ ਵੱਲੋਂ ਨੌਕਰੀ ਮਿਲਣੀ ਆ, ਉਹਨਾਂ ਦੇ ਹੁਣ ਤੱਕ ਵੀ ਕੇਸ Chandigarh ਨਹੀਂ ਭੇਜੇ ਗਏ। ਅੱਜ ਦਾ ਦਿਨ ਦੇਖ ਰਹੇ ਆ, ਜੇਕਰ ਅੱਜ ਵੀ ਸਾਡੀ ਕਿਸੇ ਅਫਸਰ ਨੇ ਕੋਈ ਸੁਣਵਾਈ ਨਾ ਕੀਤੀ ਤੇ ਕੱਲ ਸੰਪੂਰਨ ਤੌਰ ਤੇ ਬਟਾਲਾ ਬੰਦ ਕਰ ਦਿਆਂਗੇ।